ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ Nehklank kalki ਅਵਤਾਰ ਚੌਵੀਸਾ ਦੇ ਚਰਨਾਂ ਦਾ ਆਪ ਜੀ ਆਨੰਦ ਮਾਣ ਰਹੇ ਹੋ, ਜਿਸ ਨੂੰ ਸੰਸਾਰ ਅੱਲਾ, ਵਾਹਿਗੁਰੂ, ਸਤਨਾਮ, ਗੋਡ ਕਰਕੇ ਹਰ ਹਰ ਅਲੱਗ-ਅਲੱਗ ਨਾਮਾਂ ਤੋਂ ਯਾਦ ਕਰਦਾ ਹੈ। ਆਪ ਜੀ ਉਹਦੇ ਚਰਨਾਂ ਦਾ ਆਨੰਦ ਮਾਣ ਰਹੇ ਹੋ। ਇਹ ਪਹਿਲੀ ਵਾਰ ਹੋਇਆ, ਉਹ ਪਰਮੇਸ਼ਰ ਨੇ ਸਵੈਮ ਆ ਕੇ ਨਵਾਂ ਨਾਮ ਦੇਤਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਜੈਕਾਰਾ ਸਾਰੀ ਸ੍ਰਿਸ਼ਟੀ ਨੂੰ ਬਹੁਤ ਜਲਦ ਲਾਉਣਾ ਪਵੇਗਾ, ਕਿਉਂਕਿ ਅਕਾਲ ਪੁਰਖ ਨੇ ਕਲਯੁਗ ਦੀ ਜੜ੍ਹ ਪੱਟ ਕੇ ਇਹ ਸਤਯੁਗ ਦੀ ਨੀਂਹ ਜੋ ਹੈ ਉਹ ਰੱਖ ਦਿੱਤੀ ਹੈ। ਇਹ ਪਹਿਲੀ ਵਾਰ ਅਕਾਲ ਪੁਰਖ ਤੇ ਗੋਬਿੰਦ ਨੇ ਦੋਨਾਂ ਨੇ ਮਿਲ ਕੇ ਇੱਕ ਹੋ ਕੇ ਜੋਤ ਸ਼ਬਦ ਦੀ ਤਾਰ ਹੋ ਕੇ ਹੀ ਮਾਤ ਲੋਕ ਦੇ ਵਿੱਚ ਆਪਣਾ ਆਪ ਪ੍ਰਸਿੱਧ ਔਰ ਪ੍ਰਗਟਾਵਾ ਕੀਤਾ ਹੈ। ਇਹ ਜੋ ਇੱਥੇ ਵੀਰ ਆਪ ਜੀ ਨਾਲ ਗੱਲ ਕਰ ਰਹੇ ਨੇ, ਕੋਈ ਕਥਾ ਕਹਾਣੀਆਂ ਵਾਲੀ ਗੱਲ ਨਹੀਂ। ਜਿਵੇਂ ਮੇਰੇ ਵੀਰ ਨੇ ਤੁਹਾਡੇ ਨਾਲ ਗੱਲ ਕੀਤੀ ਹੈ, ਇਹ ਹਰ ਬਾਣੀਆਂ ਦੇ ਵਿੱਚ ਆ, ਹਰ ਬਾਣੀ, ਇਸ ਕਰਕੇ ਉਹ ਹਰੀ ਨੇ ਆ ਕੇ ਆਪ ਲਿਖਵਾਤੀ। ਜਿਵੇਂ ਮੇਰੇ ਵੀਰ ਨੇ ਇਹ ਵੀ ਦੱਸਿਆ ਕਿ ਜਗਤ ਦੇ ਵਿੱਚ ਜਿੰਨੇ ਗ੍ਰੰਥ ਆ, ਇਹ ਕਥਾ ਤੇ ਕਹਾਣੀਆਂ ਬਣ ਚੁੱਕੀਆਂ। ਕਥਾ ਤੇ ਕਹਾਣੀਆਂ, ਹਰ ਇੱਕ ਬੰਦਾ ਪਾਠ ਜਾਪ ਕਰਕੇ ਆ ਰਿਹਾ ਹੈ, ਉਹ ਐ ਸਮਝਦਾ ਕਿ ਮੈਂ ਪਾਠ ਕਰਕੇ ਆ ਗਿਆ। ਬਟ ਗੱਲ ਕੀ ਦੱਸੀ ਸੀ ਸਾਨੂੰ ਗ੍ਰੰਥਾਂ ਦੇ ਵਿੱਚ? ਮਿਲਣੀ ਦੀ, ਪਾਠ ਕਰਨ ਦੀ ਗੱਲ ਨਹੀਂ ਸੀ ਦੱਸੀ ਕਿ ਪੜ੍ਹੀ ਜਾਓ, ਪੜ੍ਹ ਪੜ੍ਹ ਗੱਡੇ ਲੱਦੀ ਜਾਇਓ। ਨਹੀਂ, ਮਿਲਣੀ ਦੀ ਗੱਲ ਦੱਸੀ ਸੀ ਕਿ ਤੁਸੀਂ ਇਹ ਆਪਣੀ ਆਤਮਾ ਤੇ ਪਰਮਾਤਮਾ ਦੀ ਮਿਲਣੀ ਕਿਵੇਂ ਕਰਨੀ ਆ, ਪਰ ਉਹਦੇ ਬਾਰੇ ਚ ਕੋਈ ਗੱਲ ਨਹੀਂ ਕਰ ਰਿਹਾ। ਤਾਂ ਉਸ ਨੂੰ ਮਾਤ ਲੋਕ ਦੇ ਵਿੱਚ ਆਉਣਾ ਪਿਆ।
ਆ ਕੇ ਨਵਾਂ ਸ਼ਬਦ ਦਿੱਤਾ। ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅੱਜ ਲਾ ਲਿਓ, ਕੱਲ੍ਹ ਲਾ ਲਿਓ, ਆਉਣ ਵਾਲੇ ਸਮੇਂ ਚ ਲਾ ਲਿਓ, ਸੱਜਣੋ, ਇਹ ਜੈਕਾਰਾ ਸਭ ਨੂੰ ਲਾਉਣਾ ਪੈਣਾ। ਇਹ ਕੋਈ ਮੇਰਾ ਹੁਕਮ ਨਹੀਂ, ਇਹ ਉਸ ਵਾਹਿਗੁਰੂ ਅਕਾਲ ਪੁਰਖ ਬ੍ਰਾਹਮਣ ਗੋਡ ਨੂਰੀ ਅੱਬਾ, ਜਿਸ ਨੂੰ ਅਲੱਗ-ਅਲੱਗ ਨਾਵਾਂ ਤੋਂ ਸੰਸਾਰ ਯਾਦ ਕਰਦਾ ਹੈ, ਉਸ ਦਾ ਹੁਕਮ ਹੈ। ਜਦੋਂ ਜਦੋਂ ਨਵਾਂ ਨਾਮ ਧਰਤੀ ਤੇ ਆਇਆ, ਰਹਿਬਰ ਆਇਆ, ਲੋਕਾਂ ਨੇ ਸ਼ੱਕ ਕੀਤਾ। ਨਾਨਕ ਪਾਤਸ਼ਾਹ ਜੀ ਆਏ, ਸ਼ੱਕ ਪੈਦਾ ਹੋਇਆ। ਗੋਬਿੰਦ ਧਾਰ ਆਈ, ਸ਼ੱਕ ਪੈਦਾ ਹੋਇਆ। ਰਾਮਚੰਦਰ ਆਏ, ਸ਼ੱਕ ਪੈਦਾ ਹੋਇਆ। ਕ੍ਰਿਸ਼ਨ ਮਹਾਰਾਜ ਜੀ ਆਏ, ਸ਼ੱਕ ਪੈਦਾ ਕੀਤਾ ਸੰਸਾਰ ਨੇ। ਸੰਸਾਰ ਨੇ ਤੋਬਾ ਉਦੋਂ ਉਦੋਂ ਕੀਤੀ ਜਦੋਂ ਸਮਾਂ ਨਿਕਲ ਗਿਆ। ਜਦੋਂ ਫਿਰ ਸਮਾਂ ਨਿਕਲ ਜਾਂਦਾ ਤਾਂ ਫਿਰ ਉਹਦੇ ਬਾਅਦ ਵੀ ਕੋਈ ਫਾਇਦਾ ਨਹੀਂ ਰਹਿ ਜਾਂਦਾ। ਸੋ ਪਿਆਰਿਓ, ਵੀਰ ਨੇ ਜੋ ਆਪ ਜੀ ਨਾਲ ਗੱਲ ਕੀਤੀ ਹੈ, ਇਹ ਦਸ਼ਮੇਸ਼ ਪਿਤਾ ਦੀ ਕੀਤੀ ਹੈ। ਉਸਨੇ ਆਪਣਾ ਸਰਬੰਸ ਕਿਉਂ ਵਾਰਿਆ? ਅਸੀਂ ਕੋਈ ਕਥਾ ਨਹੀਂ ਕਰ ਰਹੇ। ਗ੍ਰੰਥ ਦੇ ਵਿੱਚੋਂ ਹਰਬਾਣੀ ਜੋ ਗੋਬਿੰਦ ਪਾਤਸ਼ਾਹ ਨੇ ਵਾਅਦਾ ਕੀਤਾ ਸੀ, ਮੈਂ 250 ਸਾਲ ਦੇ ਬਾਅਦ ਦੁਬਾਰਾ ਮਾਤ ਲੋਕ ਦੇ ਵਿੱਚ ਆਪਣੇ ਅਕਾਲ ਪੁਰਖ ਦਾ ਇਸ਼ਟ ਲੈ ਕੇ ਆਉਣਾ, ਉਹਨੇ ਆ ਕੇ ਇਹ ਹਰਬਾਣੀਆਂ ਲਿਖਾਤੀਆਂ, 24 ਗ੍ਰੰਥ ਦੇ ਦਿੱਤੇ। ਸੋ ਗੋਬਿੰਦ ਪਿਤਾ ਜੀ ਨੇ ਸਰਬੰਸ ਵਾਰਿਆ, ਇਸ ਕਰਕੇ ਵਾਰਿਆ ਕਿ ਮੈਂ ਦੁਬਾਰਾ ਅਗੇਨ 250 ਸਾਲ ਦੇ ਬਾਅਦ ਆ ਕੇ ਆਪਣੇ ਪਿਤਾ ਦੇ ਨਾਲ, ਅਕਾਲ ਪੁਰਖ ਦੇ ਨਾਲ ਇੱਕ ਰੰਗ ਹੋ ਕੇ ਹੀ ਮੈਂ ਮਾਤ ਲੋਕ ਦੇ ਵਿੱਚ ਖੇਡ ਕਰਾਂਗਾ, ਔਰ ਉਸਨੇ ਕੀਤੀ। ਕਲਯੁਗ ਦੀ ਆਯੂ ਨੂੰ ਵੀ ਖਤਮ ਕੀਤਾ। ਜੇ ਗੋਬਿੰਦ ਪਿਤਾ ਸਰਬੰਸ ਨਾ ਵਾਰਦੇ ਤੇ ਕਲਯੁਗ ਦੀ ਆਯੂ ਦਾ ਤਾਂ ਬਹੁਤ ਲੰਬੀ ਹੈ, ਇਹ ਨਹੀਂ ਸੀ ਮੁੱਕਦੀ। ਕਲਯੁਗ ਦੀ ਆਯੂ ਦਾ ਖਾਤਮਾ ਵੀ ਸਰਬੰਸ ਵਾਰ ਕੇ ਹੀ ਦਸ਼ਮੇਸ਼ ਪਿਤਾ ਨੇ ਕੀਤਾ। ਔਰ ਵੀਰ ਨੇ ਇਹ ਵੀ ਗੱਲ ਦੱਸੀ ਕਿ ਖਾਲਸਾ ਕਿਹਨੂੰ ਕਹਿੰਦੇ ਆ, ਖਾਲਸਾ ਕਿਸ ਤਰ੍ਹਾਂ ਦਾ ਹੁੰਦਾ ਹੈ? ਖਾਲਸਾ ਹੁੰਦਾ ਪਿਓਰ, ਸ਼ੁੱਧ। ਤੇ ਉਹ ਸ਼ੁੱਧ ਕਦੋਂ ਬਣਿਆ ਜਾਂਦਾ? ਜਦੋਂ ਉਹ ਆਪਣੀ ਆਤਮਾ ਤੇ ਪਰਮਾਤਮਾ ਦਾ ਮੇਲ ਹੋਵੇ, ਤੇ ਗੋਬਿੰਦ ਤੋਂ ਬਿਨਾਂ ਖਾਲਸਾ ਕੋਈ ਵੀ ਨਹੀਂ ਸੀ। ਸੋ ਸਮਾਂ ਦਾਸ ਕੋਲ ਨਹੀਂ ਹੈ। ਨਾਰਦ ਇੱਕ ਅਕਾਲ ਪੁਰਖ ਦੀ ਧਾਰ ਹੈ। ਨਾਰਦ ਕਹਿੰਦਾ, ਨਾਰਦ ਇੱਕ ਗੱਲ ਕਹਿੰਦੇ ਨੇ ਕਿ ਜੇ ਮੈਂ ਸੰਸਾਰ ਨੂੰ, ਸੰਸਾਰ ਦੀ ਗੱਲ ਕਰਦਾ ਨਾਰਦ, ਨਾਰਦ ਕਹਿੰਦਾ, ਜੇ ਮੈਂ ਪੰਡਤ ਬਣ ਕੇ ਗ੍ਰੰਥਾਂ ਵਾਲੀ ਬਾਣੀ ਲੋਕਾਂ ਨੂੰ ਸੁਣਾਵਾਂ ਤਾਂ ਸੰਸਾਰ ਮੈਨੂੰ ਕੀ ਕਹਿਣਗੇ? ਇਹ ਬੜਾ ਹੀ ਵਿਦਿਆਵਾਨ ਹੈ, ਬੜਾ ਹੀ ਵਿਦਿਆਵਾਨ ਹੈ। ਉਹ ਕਹਿੰਦਾ ਕਿ ਜੇ ਮੈਂ ਸ਼ਿਵ ਦੁਆਲੇ, ਮਠ ਗੁਰਦੁਆਰੇ ਜਾ ਕੇ ਇਹ ਮਸਤਕ ਰਗੜਾਂ ਤੋ ਫਿਰ ਕਹਿਣ, ਇਹ ਬੜਾ ਗੁਰਮੁਖ ਚੰਗਾ ਨਜ਼ਰੀ ਆਈ ਆ, ਬੜਾ ਅੱਛਾ ਹੈ ਕਿ ਸਵੇਰੇ ਗੁਰਦੁਆਰੇ ਵੀ ਜਾਂਦਾ, ਨਹਾਂਦਾ ਧੋਂਦਾ ਵੀ ਹੈ, ਪਾਠ ਵੀ ਕਰਦਾ ਹੈ, ਬੜਾ ਅੱਛਾ ਹੈ। ਤਾਂ ਉਹੀ ਨਾਰਦ ਕਹਿੰਦਾ, ਜੇ ਮੈਂ ਸੰਸਾਰ ਨੂੰ ਇਹ ਗੱਲ ਕਹਾਂ ਕਿ ਮੈਨੂੰ ਸਿੱਧਾ ਭਗਵਾਨ ਮਿਲਿਆ ਹੈ, ਤਾਂ ਲੋਕ ਕੀ ਕਹਿਣਗੇ? ਇਹ ਤਾਂ ਪਤਾ ਨਹੀਂ ਕਿੱਥੋਂ ਆ ਗਏ, ਕੋਈ ਮੂਰਖ ਹੈ ਕੋਈ। ਕੀ ਕਹਿਣਗੇ ਇਹਨੂੰ? ਇਹ ਮੂਰਖ ਹੈ, ਇਹਨੂੰ ਭਜਾਓ ਉੱਥੋਂ ਤੋਂ। ਸੋ ਪਿਆਰਿਓ, ਇਹ ਇਸ ਘਰ ਦੇ ਵਿੱਚ ਪਰਮਾਤਮਾ ਆਪ ਆਏ ਹਨ। ਅੱਜ ਉਹਦੀ ਸੰਗਤ, ਪਰਮੇਸ਼ਰ ਦਾ ਸਤ ਸਰੂਪ, ਜੋ ਸ਼ਬਦੀ ਤਾਰ, ਜੋ ਗੁਰੂ ਗ੍ਰੰਥ ਸਾਹਿਬ, ਦਸਮ ਗ੍ਰੰਥ, ਗੀਤਾ, ਬਾਈਬਲ, ਅੰਜਾਈਨ, ਸਾਰੇ ਗ੍ਰੰਥ ਸ਼ਾਸਤਰ ਇਸ ਚੀਜ਼ ਦੀ ਅਗਵਾਈ ਦੇ ਕੇ ਗਏ ਸੀ, ਕਲਯੁਗ ਦੇ ਅੰਤ ਅੰਤ ਵਿੱਚ ਉਹ ਪਾਵਰ ਨੇ ਆਉਣਾ ਹੈ ਜਿਹੜੀਆਂ ਸਭ ਨੂੰ ਭੇਜਣ ਵਾਲਾ ਹੈ। ਸੋ ਇੱਕ ਛੋਟਾ ਜਿਹਾ ਲੇਖ ਆਪ ਜੀ ਨਾਲ ਮੈਂ ਸਾਂਝਾ ਕਰ ਰਿਹਾ ਹਾਂ, ਜਿਹੜੇ ਮੈਂ 24 ਗ੍ਰੰਥਾਂ ਦੀ ਆਪ ਜੀ ਨਾਲ ਗੱਲ ਕੀਤੀ ਸੀ। 24 ਗ੍ਰੰਥਾਂ ਦੇ ਵਿੱਚੋਂ ਇੱਕ ਗ੍ਰੰਥ ਹੈ ਜੋ ਗ੍ਰੰਥ ਨੰਬਰ 22, ਉਹ ਆਪ ਜੀ ਨਾਲ ਮੈਂ ਪੇਜ ਨੰਬਰ 509 ਤੋਂ ਹਰਬਾਣੀ ਸ਼ੁਰੂ ਕਰਾਂਗਾ। ਗੁਰਦਾਸਪੁਰ ਦੀ ਲਿਖਤ, ਕੀ ਬਚਨ ਹੋਏ ਜਦ ਗੋਬਿੰਦ ਪਾਤਸ਼ਾਹ ਨੇ 1756 ਨੂੰ ਪੰਥ ਖਾਲਸਾ ਤਿਆਰ ਕੀਤਾ ਸੀ, ਉਸ ਵੇਲੇ ਕੀ ਗੱਲ ਹੋਈ ਸੀ? ਉਸ ਵੇਲੇ ਕੀ ਗੱਲ ਹੋਈ? ਪ੍ਰਮਾਤਮਾ ਨੇ ਲਿਖਵਾਈਆਂ, ਇਹ ਨਿਰਅੱਖਰੀਆਂ ਗੱਲਾਂ ਸੀ, ਪ੍ਰਮਾਤਮਾ ਨੇ ਅੱਖਰੀ ਕਰ ਦਿੱਤੀਆਂ ਜਿਹੜੇ ਬਚਨ ਹੋਏ ਸੀ ਉਸ ਵੇਲੇ। ਗੋਬਿੰਦ ਕਿਹਾ ਪੁਰਖ ਅਕਾਲ ਮੇਰੀ ਨਿਮਸਕਾਰ। ਗੋਬਿੰਦ ਪਾਤਸ਼ਾਹ ਨਮਸਕਾਰ ਕਰ ਰਹੇ ਕਿਹਨੂੰ? ਅਕਾਲ ਪੁਰਖ। ਨਿਉ ਨਿਉ ਸੀਸ ਝੁਕਾਈਆ, ਜਿਸ ਵੇਲੇ 1756 ਕੀਤਾ ਸੀ ਪੰਥ ਤਿਆਰਾ, ਸਿੱਖ ਸਮਾਜ ਬਣਾਈਆ, ਬਣਿਆ ਸੀ ਵਰਤਾਰਾ, ਆਪਣੀ ਦਇਆ ਦਇਆ ਵਰਤਾਈਆ। 1756 ਦੀ ਗੱਲ ਆ। ਗੋਬਿੰਦ ਕਿਹਾ ਪ੍ਰਭੂ ਮੇਰੇ ਵਿੱਚ ਇੱਕ ਵਾਰੀ ਛਿਨ ਆਇਆ ਸੀ ਹੰਕਾਰ। ਕੌਣ ਗੱਲ ਕਰ ਰਹੇ ਨੇ? ਗੋਬਿੰਦ ਪਿਤਾ, ਦਸਮ ਪਿਤਾ ਅਕਾਲ ਪੁਰਖ ਨਾਲ ਗੱਲ ਕਰ ਰਿਹਾ। ਇਹ ਅਕਾਲ ਪੁਰਖ ਨੇ ਆ ਕੇ ਪਰਦੇ ਖੋਲ੍ਹੇ ਆ। ਕੀ ਕਿਹਾ? ਗੋਬਿੰਦ ਕਿਹਾ ਪ੍ਰਭੂ ਮੇਰੇ ਵਿੱਚ ਇੱਕ ਵਾਰ ਛਿਨ ਆਇਆ ਸੀ ਹੰਕਾਰ, ਮੈਂ ਬੋਲ ਕੇ ਦਿੱਤਾ ਸੁਣਾਈਆ। ਕੀ ਸੁਣਾਇਆ ਗੋਬਿੰਦ ਪਿਤਾ ਜੀ ਨੇ? ਗੁਰਮੁਖੋ ਮੈਂ ਤੁਹਾਡਾ ਦਾਤਾਰ, ਮੈਂ ਦੇਣ ਵਾਲਾ ਜੇ ਤੁਹਾਨੂੰ ਸਾਰਾ ਕੁਝ। ਗੋਬਿੰਦ ਪਿਤਾ ਨੇ ਕਿਹਾ, ਦੇਵਨਹਾਰ ਬੇਪਰਵਾਹੀਆ, ਪੁਰੀ ਆਨੰਦ ਦੇ ਭਰੇ ਭੰਡਾਰ, ਰਾਣੇ ਮਹਾਰਾਣੇ ਸੀਸ ਨਿਵਾਈਆ, ਖਿੱਚ ਕੇ ਨੰਗੀ ਤਲਵਾਰ ਕਟਾਰ ਦਿੱਤੀ ਚਮਕਾਈਆ। ਕਿ ਰਾਜੇ ਰਾਣੇ ਸਾਰੇ ਇੱਥੇ ਨਮਸਕਾਰਾਂ ਕਰਦੇ ਨੇ, ਦਾਤਾਰ ਮੈਂ ਹੀ ਆ, ਗੋਬਿੰਦ ਪਿਤਾ ਨੇ ਕਿਹਾ।
ਸਭ ਨੂੰ ਦੇਵਾਂ ਸ਼ਿੰਗਾਰ, ਸ਼ਤਰੂ ਰਹਿਣ ਕੋਈ ਨਾ ਪਾਈਆ। ਫੇਰ ਹੱਥ ਮਾਰ ਉੱਤੇ ਦਸਤਾਰ, ਕਲਗੀ ਦਿੱਤੀ ਹਿਲਾਈਆ। ਔਰ ਦਸਤਾਰ ਤੇ ਵੀ ਹੱਥ ਮਾਰ ਕੇ ਕਲਗੀ ਨੂੰ ਹਿਲਾਇਆ ਗੋਬਿੰਦ ਪਿਤਾ ਨੇ। ਮੈਂ ਰੂਪ ਸੱਚੀ ਸਰਕਾਰ, ਨਿਰਗੁਣ ਸਰਗੁਣ ਰੰਗ ਰੰਗਾਈਆ। ਫਿਰ ਕੀ ਹੋਇਆ? ਪੁਰਖ ਅਕਾਲ, ਪੁਰਖ ਅਕਾਲ ਦੀਨ ਦਿਆਲ ਝਟ ਤੂੰ ਉਸ ਵੇਲੇ ਮੇਰੇ ਉੱਤੇ ਪਾਇਆ ਭਾਰ। ਫਿਰ ਅਕਾਲ ਪੁਰਖ ਨੇ ਕੀ ਪਾਇਆ ਉਸ ਤੇ? ਭਾਰ ਪਾਇਆ ਗੋਬਿੰਦ ਪਿਤਾ ਦੇ ਉੱਪਰ। ਕਿਉਂ ਪਾਇਆ? ਨਾਲੇ ਹੱਸ ਕੇ ਕਿਹਾ, ਗੋਬਿੰਦ ਤੂੰ ਪੁਰੀ ਆਨੰਦ ਦਾ 4 ਦਿਨ ਦਾ ਮੁਖਤਿਆਰ। ਇਹ ਗੋਬਿੰਦ ਪਿਤਾ ਨੂੰ ਕਿਹਨੇ ਕਿਹਾ? ਅਕਾਲ ਪੁਰਖ ਨੇ ਕਿਹਾ ਕਿ ਤੂੰ 2-4 ਦਿਨ ਦਾ ਮੁਖਤਿਆਰ ਹੈ ਅਨੰਦਪੁਰ ਦਾ। ਅੰਤ ਭੰਡਾਰਾ ਰਹਿਣ ਕੋਇ ਨਾ ਪਾਈਆ। ਮੈਂ ਝਟ ਨੌ ਵਾਰ ਚਰਨਾਂ ਦੇ ਕੀਤੀ ਨਮਸਕਾਰ। ਨੌ ਵਾਰ ਨਮਸਕਾਰ ਕੀਤੀ ਗੋਬਿੰਦ ਪਿਤਾ ਨੇ ਅਕਾਲ ਪੁਰਖ ਨੂੰ। ਫਿਰ ਫਿਰ ਸੀਸ ਝੁਕਾਈਆ, ਪ੍ਰਭੂ ਤੂੰ ਫੇਰ ਲਿਆ ਉਠਾਲ, ਤੂੰ ਫੇਰ ਲਿਆ ਉਠਾਲ। ਫੜ ਬਾਹੋਂ ਗਲੇ ਲਗਾਈਆ। ਜਿਮੀ ਤੂੰ ਚੁੱਕ ਕੇ ਇਸ਼ਾਰਾ ਕੀਤਾ, ਉਹ ਵੇਖ ਕਲਯੁਗ ਅੰਤ ਕਾਲ ਚਾਰੋਂ ਕੂਟ ਨਗਾਰ ਲਗਾਈਆ। ਫੇਰ ਵੇਖਿਆ, ਉਹ ਵੇਖ ਮੇਰੇ ਭਗਤ ਦੁਲਾਰੇ ਲਾਲ, ਲਾਲ ਆਪਣੇ ਰੰਗ ਰੰਗਾਈਆ। ਬਿਨ ਮੇਰੀ ਕਿਰਪਾ, ਪਰਮੇਸ਼ਰ ਕਹਿ ਰਹੇ ਨੇ, ਕਿਉਂਕਿ ਉਹ ਅਕਾਲ ਪੁਰਖ ਇੱਕ ਆ, ਦੋ ਨਹੀਂ ਹੈ। ਕੀ ਕਹਿ ਰਹੇ ਨੇ? ਬਿਨ ਮੇਰੀ ਕਿਰਪਾ ਮੇਰਿਆਂ ਭਗਤਾਂ ਨੂੰ ਕੋਈ ਨਾ ਸਕੇ ਖਵਾਲ। ਗੁਰੂ ਅਵਤਾਰ ਪੈਗੰਬਰ ਗੁਰੂ ਨਾ ਕੋਈ ਵਡਿਆਈਆ। ਤੁਹਾਡੀ ਕੋਈ ਵਡਿਆਈ ਨਹੀਂ, ਵਡਿਆਈ ਦੇਣ ਵਾਲਾ ਤਾਂ ਭਾਈ ਸਾਹਿਬ ਮੈਂ ਆ। ਤੇ ਜੇ ਵਡਿਆਈ ਹੁੰਦੀ ਤੇ ਦਸਮ ਪਿਤਾ ਵੀ ਇਹ ਗੱਲ ਨਾ ਕਹਿੰਦੇ ਕਿ ਸਾਨੂੰ ਭਗਵਾਨ ਨਾ ਮੰਨਿਓ, ਸਾਨੂੰ ਭਗਵਾਨ ਨਾ ਮੰਨਿਓ। ਅੱਗੇ ਚੱਲੀਏ। ਆਦਿ ਜੁਗਾਦ ਦਾ ਮੈਂ ਦਲਾਲ। ਦਲਾਲ ਕੌਣ ਆ? ਪਰਮੇਸ਼ਰ। ਮੈਂ ਵਿਚੋਲਾ, ਵਿਚੋਲਾ ਇੱਕ ਅਖਵਾਈਆ, ਸੱਚਖੰਡ ਮੇਰੀ ਸੱਚੀ ਧਰਮਸ਼ਾਲ। ਸੱਚਖੰਡ ਵੀ ਮੇਰੀ ਹੈ, ਕਿਸੇ ਪੀਰ ਪੈਗੰਬਰ ਦੀ ਨਹੀਂ, ਕਿ 23 ਅਵਤਾਰਾਂ ਦੀ ਨਹੀਂ, ਤਿੰਨ ਪੈਗੰਬਰਾਂ ਦੀ ਨਹੀਂ, 10 ਗੁਰੂਆਂ ਦੀ ਨਹੀਂ, ਕਿਉਂਕਿ ਉਹ ਮਾਤ ਲੋਕ ਦੇ ਵਿੱਚ ਉਸ ਦੀ ਗੱਲ ਕਰਨ ਵਾਸਤੇ ਉਹ ਪਰਮਾਤਮਾ ਡਿਊਟੀ ਲਗਾਉਂਦਾ ਰਿਹਾ ਸਭ ਦੀ, ਜਾਓ ਜਾ ਕੇ ਮੇਰੀ ਗੱਲ ਕਰਕੇ ਆਓ। ਔਰ ਗੱਲ ਕੀਤੀ। ਨਾਨਕ ਪਾਤਸ਼ਾਹ ਜੀ ਨੇ ਕੀ ਕਿਹਾ ਸੀ? Nehklank ਹੋਏ ਮਹਾਬਲੀ ਉਤਰਸੀ ਅਵਤਾਰ। ਗੋਬਿੰਦ ਪਿਤਾ ਨੇ ਕੀ ਕਹਿਤਾ? ਕਲ kalki ਹੋਏ ਅਵਤਾਰ। ਅੱਗੇ ਫਿਰ ਕੀ ਦੱਸਿਆ? ਜਿੱਥੇ ਮੰਗਤੇ ਸ਼ਾਹ ਕੰਗਾਲ, ਦੇਵਨ ਹਾਰ ਬੇਪਰਵਾਹੀਆ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਦਾ ਆਪਣਾ ਹੁਕਮ ਵਰਤਾਈਆ। ਸਰਬ ਆਤਮਾ ਦਾ ਪਰਮਾਤਮਾ ਕੀ ਕਹਿੰਦੇ ਨੇ? ਸਦਾ ਮੇਰਾ ਹੀ ਹੁਕਮ ਰਹਿੰਦਾ ਹੈ ਸਾਰੀ ਸ੍ਰਿਸ਼ਟੀ ਕਾਇਨਾਤ ਦੇ ਉੱਪਰ। ਗੋਬਿੰਦ ਉਹ ਵੇਖ ਕਲਯੁਗ ਅੰਤ ਨਜ਼ਾਰਾ, ਸੱਚ ਦਿਆਂ ਵਖਾਈਆ, ਤੈਨੂੰ ਛੱਡਣਾ ਪਏ ਪੁਰੀ ਆਨੰਦ ਦੁਆਰਾ, ਆਨੰਦ ਪੁਰੀ ਰਿਹਾ ਕੁਰਲਾਈਆ, ਇਹ ਖੇਲ ਅਗੰਮ ਅਪਾਰਾ, ਅਲਖ ਅਗੋਚਰ ਆਪ ਸਮਝਾਈਆ। ਇਹ ਕੌਣ ਸਮਝਾ ਰਿਹਾ? ਪਰਮਾਤਮਾ ਆਪ। ਗੋਬਿੰਦ, ਗੋਬਿੰਦ, ਤੈਨੂੰ ਤਾਂ ਆਨੰਦਪੁਰ ਛੱਡਣਾ ਪਊਗਾ। ਤੇ ਜੇ ਗੋਬਿੰਦ ਛੱਡਦਾ ਨਾ ਪੁਰੀ ਆਨੰਦ, ਤੇ ਫਿਰ ਇਹ ਸਤਯੁਗ ਦੀ ਮਰਿਆਦਾ ਵੀ ਲਾਗੂ ਨਹੀਂ ਹੋਣੀ ਸੀ। ਕਿ ਸਮੇਂ ਦੇ ਅਨੁਸਾਰ ਪਰਮਾਤਮਾ ਨੇ ਸਮੇਂ ਨੂੰ ਮੁੱਖ ਰੱਖਦਿਆਂ ਹੀ ਪਰਮਾਤਮਾ ਨੇ ਨਵੀਂ ਗੱਲ ਕੀਤੀ। ਸੰਦੇਸ਼ਾ ਦੇਵਾਂ ਸ਼ਬਦ ਦੀ ਧਾਰਾ, ਧਾਰ ਧਾਰ ਵਿੱਚੋਂ ਪ੍ਰਗਟਾਈਆ। ਜਿਸ ਵੇਲੇ ਕਲ ਕਲਕੀ ਬਣ ਕੇ ਆਵਾਂ ਅਵਤਾਰਾ, ਨਿਰਗੁਣ ਨੂਰ ਜੋਤ ਰੁਸ਼ਨਾਈਆ, ਖੇਲ ਕਰਾਂ ਅਪਰ ਅਪਾਰਾ। ਅਪਰ ਤੇ ਅਪਾਰਾ, ਕਿਸੇ ਨੂੰ ਸਮਝ ਨਹੀਂ ਆਉਣੀ ਮੇਰੀ ਖੇਲ। ਅਪਰ ਅਪਾਰਾ, ਅਪਰੰਪਰ ਹੋ ਕੇ ਵੇਖ ਵਿਖਾਈਆ। ਪੁਰਖ ਅਕਾਲ ਕਿਹਾ ਗੋਬਿੰਦ। ਕਿਹਨੇ ਕਿਹਾ? ਪੁਰਖ ਅਕਾਲ। ਗੋਬਿੰਦ, ਅਵਤਾਰ ਪੈਗੰਬਰ ਕੋਈ ਨਾ ਕਹੇ ਮੈਂ ਦਾਤਾ ਦਾਨੀ। ਅਕਾਲ ਪੁਰਖ ਕਹਿ ਰਹੇ ਨੇ। ਕੀ ਕਹਿ ਰਹੇ ਨੇ? ਗੋਬਿੰਦ, ਗੁਰੂ ਅਵਤਾਰ ਪੀਰ ਪੈਗੰਬਰ ਕੋਈ ਨਾ ਕਹੇ ਮੈਂ ਦਾਤਾ ਦਾਨੀ, ਦਾਤਾ ਇੱਕੋ ਇੱਕ ਅਖਵਾਈਆ। ਦਾਤੇ ਕਿੰਨੇ ਆ? ਇੱਕ। ਉਹ ਕਹਿ ਰਿਹਾ ਕੋਈ ਨਾ ਕਹੋ ਤੁਸੀਂ ਦਾਤਾ ਦਾਨੀ ਜੇ, ਦਾਤਾ ਦਾਨੀ ਤੇ ਮੈਂ ਜੇ। ਦਾਤਾ ਦਾਨੀ ਇੱਕ ਅਖਵਾਈਆ, ਉਹ ਤੁਸੀਂ ਸਾਰੇ ਮੇਰੇ ਨਾਮ ਦੀ ਪੜ੍ਹਦੇ ਬਾਣੀ। ਕੀ ਕਿਹਾ ਅਕਾਲ ਪੁਰਖ ਨੇ? ਤੁਸੀਂ ਤਾਂ ਸਾਰੇ ਮੇਰੇ ਨਾਮ ਦੀ ਬਾਣੀ ਪੜ੍ਹਦੇ ਹੋ, ਦਾਤਾ ਤਾਂ ਮੈਂ ਹਾਂ, ਤੁਸੀਂ ਕਿਤੇ ਆਪਣੇ ਆਪ ਨੂੰ ਕੋਈ ਦਾਤੇ ਨਾ ਅਖਵਾ ਲਿਓ, ਦਾਤਾ ਨਾ ਕਿਤੇ ਅਖਵਾ ਲਿਓ। ਤੁਸੀਂ ਸਾਰੇ ਮੇਰੇ ਨਾਮ ਦੀ ਪੜ੍ਹਦੇ ਬਾਣੀ, ਸ਼ਬਦ ਸ਼ਬਦ ਨਾਲ ਸਲਾਹੀਆ, ਮੈਂ ਮਾਲਕ ਚਾਰੇ ਖਾਣੀ, ਲੱਖ 84 ਮੇਰਾ ਨੂਰ ਰੁਸ਼ਨਾਈਆ। ਸਭ ਕੁਝ ਮੇਰਾ ਹੈ, ਲੱਖ 84 ਵੀ ਸਾਰੀ ਮੇਰੀ ਹੈ। ਲੱਖ 84 ਮੇਰਾ ਨੂਰ ਰੁਸ਼ਨਾਈਆ। ਉਹ ਵਿਸ਼ਨ ਬ੍ਰਹਮਾ ਸ਼ਿਵ ਹੁਕਮੇ ਅੰਦਰ ਭਰਨ ਮੇਰਾ ਪਾਣੀ। ਇਹ ਜੋ ਵਿਸ਼ਨ ਬ੍ਰਹਮਾ ਹੈ, ਇਹ ਵੀ ਸਾਰੇ ਹੁਕਮ ਦੇ ਅੰਦਰ ਹੈ, ਇਹ ਵੀ ਮੇਰਾ ਪਾਣੀ ਭਰਦੇ ਆ, ਇਹ ਵੀ ਮੇਰਾ ਪਾਣੀ ਭਰਦੇ ਆ। ਸੇਵਕ ਹੋ ਕੇ ਸੇਵ ਕਮਾਈਆ। ਇਹ ਸਾਰੇ ਸੇਵਾਦਾਰ ਸੀ, ਡਿਊਟੀਆਂ ਲੱਗ ਗਈਆਂ ਕਿ ਜਾਓ, ਜਾ ਕੇ ਮੇਰੀ ਗੱਲ ਕਰਕੇ ਆਓ ਮਾਤ ਲੋਕ ਦੇ ਵਿੱਚ। ਸੱਜਣੋ, ਅੱਜ ਤੋਂ 1000, 2000 ਸਾਲ ਪਿੱਛੇ ਚਲੇ ਜਾਓ ਤੇ ਭਗਤੀਆਂ ਕਿਸ ਤਰ੍ਹਾਂ ਦੀਆਂ ਹੁੰਦੀਆਂ ਸੀ। ਉਹ ਮੋਹ ਮਾਇਆ ਤੋਂ ਪਰੇ ਹੁੰਦੇ ਸਨ। ਗੋਬਿੰਦ ਪਾਤਸ਼ਾਹ ਨੇ ਸਾਰਾ ਕੁਝ ਵਾਰ ਕੇ ਸਾਨੂੰ ਸਬੂਤ ਦੇਤਾ ਕਿ ਮੈਂ ਖਾਲੀ ਹੱਥ ਚੱਲਿਆ, ਕੀ ਨਹੀਂ ਸੀ ਮੇਰੇ ਕੋਲ, ਸਭ ਕੁਝ ਸੀ ਗੋਬਿੰਦ ਪਿਤਾ ਕੋਲ, ਵਾਰ ਕੇ ਚਲੇ ਗਏ। ਮਾਤਾ ਗੁਜਰੀ ਜੀ, ਮਾਤਾ ਅਜੀਤ ਕੌਰ ਜੀ, ਬੱਚੇ, ਗ੍ਰੰਥ, 22 ਗ੍ਰੰਥ ਭੇਟ ਕਰ ਦਿੱਤੇ, ਖਾਲੀ ਹੱਥ ਚਲੇ ਗਏ, ਸਾਨੂੰ ਸਬੂਤ ਦੇਤਾ। ਬਟ ਅਸੀਂ ਨਹੀਂ ਮੰਨੀ, ਅਸੀਂ ਭੰਡਾਰ ਭਰਨ ਤੇ ਲੱਗ ਪਏ, ਅਸੀਂ ਜ਼ੋਰ ਪਾ ਲਿਆ।
ਅਸੀਂ ਜ਼ੋਰ ਪਾ ਲਿਆ। ਆ ਜੁਗਾਦ ਮੇਰੀ ਮਿਹਰਬਾਨੀ, ਮਿਹਰ ਮਿਹਰ ਨਜ਼ਰ ਨਾਲ ਤਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਪਰਦਾ ਆਪ ਉਠਾਈਆ। ਸੱਚ ਦਾ ਪਰਦਾ ਇਹ ਪਰਮੇਸ਼ਰ ਆਪ। ਇਹ ਜੋ ਗੱਲ ਕਰ ਰਹੇ ਹਾਂ ਤੁਹਾਡੇ ਨਾਲ ਆਪਾਂ, ਇਹ ਗ੍ਰੰਥਾਂ ਦੇ ਵਿੱਚੋਂ ਪਰਦਾ ਕੌਣ ਖੋਲ੍ਹ ਰਿਹਾ ਹੈ? ਜੋ ਸਰਬ ਆਤਮਾ ਦਾ ਪਰਮਾਤਮਾ ਹੈ। ਪਰਮਾਤਮਾ ਇੱਕ ਹੈ, ਦੋ ਚਾਰ ਨਹੀਂ। ਅੱਗੇ, ਪੁਰਖ ਅਕਾਲ ਕਿਹਾ ਗੋਬਿੰਦ, ਸੋਹਣਾ ਵਕਤ ਸੁਹੰਜਣਾ ਆਉਣਾ ਵਿੱਚ ਸੰਸਾਰਾ। ਬੜਾ ਸੋਹਣਾ ਵਕਤ ਗੋਬਿੰਦ ਅੱਗੇ ਆਉਣਾ ਹੈ, ਬਹੁਤ ਸੁੰਦਰ ਤੇ ਸੁਸ਼ੀਲ ਆਉਣਾ ਹੈ। ਕਿਹੜਾ ਵਕਤ ਆਉਣਾ ਹੈ? ਸੰਸਾਰੀ ਭੰਡਾਰੀ ਸ਼ਿੰਗਾਰੀ ਵੇਖ ਵਿਖਾਈਆ। ਇਹ ਤਿੰਨੇ ਦੀ ਗੱਲ ਕੀਤੀ, ਵਿਸ਼ਨੂੰ ਬ੍ਰਹਮਾ ਮਹੇਸ਼। ਸ਼ਿੰਗਾਰੀ ਵੇਖ ਵਿਖਾਈਆ, ਮੈਂ ਨਿਰਗੁਣ ਨੂਰ ਕਰਾਂ ਉਜਿਆਰੀ, ਜੋਤੀ ਜਾਤਾ ਬੇਸ ਵਟਾਈਆ। ਉਹ ਸੱਜਣੋ, ਜੰਮਦਾ ਮਰਦਾ ਨਹੀਂ ਪਰਮਾਤਮਾ, ਉਹ ਕਦੇ ਮਾਤ ਗਰਭ ਚੋਂ ਜਨਮ ਨਹੀਂ ਲੈਂਦਾ। ਬਟ ਉਹਨੇ ਕਿਸ ਤਰ੍ਹਾਂ ਗੱਲ ਕੀਤੀ ਤੁਹਾਡੇ ਨਾਲ? ਬੇਸ ਬਦਲਿਆ। ਸੰਭਲ ਦੇ ਵਿੱਚ ਪਲ ਭਾਗ ਪਿਆਏ, ਸੰਭਲ ਕੇ ਹਰਜੂ ਆਵੇਂਗੇ, ਹਰਮੰਦਰ ਆਵੇਂਗੇ। ਉਹ ਸੰਭਲ ਦੇ ਵਿੱਚ ਆਇਆ ਪਰਮਾਤਮਾ। ਸੰਭਲ ਕੋਈ ਪਿੰਡ, ਸ਼ਹਿਰ, ਕੋਈ ਏਰੀਆ ਨਹੀਂ ਹੈ। ਆਹ ਸੰਭਲ ਤੁਹਾਡੇ ਸਾਹਮਣੇ ਸਿੰਘਾਸਨ ਤੇ ਇਸ ਤਰ੍ਹਾਂ ਆ ਕੇ ਸਾਡੇ ਨਾਲ ਗੱਲ ਕਰਦਾ ਸੀ। ਇਸ ਤਰ੍ਹਾਂ ਹੀ ਇਹਨਾਂ ਦੇ ਘਰ ਵੀ ਉਹ ਪਰਮਾਤਮਾ ਕਿੰਨੀ ਵਾਰ ਇਹਨਾਂ ਦੇ ਘਰ ਚਰਨ ਪਾਏ। ਸੰਭਲ ਉਹਦਾ ਸਰੀਰ ਆ ਆਪ ਦਾ। ਇਹ ਸੱਚਖੰਡ ਵੀ ਇਸ ਤਰ੍ਹਾਂ ਤਾਜ ਲਾ ਕੇ ਇਹ ਨਵਾਬ ਬਣ ਕੇ ਬੈਠਾ ਰਹਿੰਦਾ। ਇਹ ਤਾਂ ਗੋਬਿੰਦ ਪਿਤਾ ਨਾਲ ਹਾਕ ਮਾਰੀ, ਤੂੰ ਤਾਂ ਨਵਾਬ ਬਣ ਕੇ ਸੱਚਖੰਡ ਬੈਠਾ ਰਹਿਣਾ, ਕਦੇ ਧਰਤੀ ਤੇ ਤੇ ਆ, ਧਰਤੀ ਤੇ ਕਦੇ ਆ ਕੇ ਦੇਖ। ਉਹਨੂੰ ਆਉਣਾ ਪਿਆ। ਚਲੋ, ਕਲ ਕਲਕੀ ਲੈ ਅਵਤਾਰਾ, ਅਵਤਰ ਆਪਣਾ ਫੇਰਾ ਪਾਈਆ। ਜਨ ਭਗਤਾਂ ਦੁਆਰੇ ਬਣਾ ਆਪ ਭਿਖਾਰਾ। ਭਿਖਾਰਾ ਕੌਣ ਬਣੂਗਾ? ਭਗਵਾਨ। ਕਿਹਦੇ ਘਰ, ਕਿੱਥੇ ਬਣੂਗਾ? ਸੰਸਾਰ ਦੇ ਵਿੱਚ ਭਗਤਾਂ ਦੇ ਘਰ ਭਗਵਾਨ ਕੀ ਬਣੂਗਾ? ਫੇਰ ਸੁਣੋ ਇਹ ਸਤਰਾਂ ਨੂੰ। ਜਨ ਭਗਤਾਂ ਦੁਆਰੇ ਬਣਾ ਆਪ ਭਿਖਾਰਾ, ਭਿਖਕ ਹੋ ਕੇ ਮੰਗ ਮੰਗਾਈਆ, ਭਿਖਕ ਹੋ ਕੇ ਮੰਗ ਮੰਗਾਈਆ। ਉਹ ਤੇਰੀ ਨਿਸ਼ਾਨੀ ਤੇਰੀ ਰੱਖਾਂ, ਪੂਰੀ ਆਨੰਦ ਦਾ ਗੰਢਾ ਤੇ ਅਚਾਰਾ। ਕਿਹਨੇ ਕਿਹਾ? ਅਕਾਲ ਪੁਰਖ ਨੇ ਕਿਹਾ ਕਿ ਜਦ ਮੈਂ ਧਰਤੀ ਤੇ ਆਇਆ, ਦੋਨੋਂ ਅਸੀਂ ਹੋਵਾਂਗੇ, ਹੋਵਾਂਗੇ ਦੋਨੋਂ ਨਿਰਗੁਣ। ਨਾ ਤੂੰ ਜੰਮਦਾ ਮਰਦਾ, ਨਾ ਮੈਂ ਜੰਮਦਾ ਮਰਦਾ। ਅਸੀਂ ਆਪਣੇ ਵਾਸਤੇ ਇੱਕ ਸਰੀਰ ਬਣਾਵਾਂਗੇ, ਸੰਭਲ ਹੋਵੇਗਾ ਸਾਡਾ। ਤੇ ਫਿਰ ਤੇਰੀ ਇੱਕ ਨਿਸ਼ਾਨੀ ਕਿਹੜੀ ਰੱਖਾਂਗਾ? ਗੰਢਾ ਤੇ ਅਚਾਰ। ਗੰਢਾ ਤੇ ਅਚਾਰਾ, ਸ਼ਹਾਦਤ ਸੱਚ ਦੇਣੀ ਭੁਗਤਾਈਆ। ਗੋਬਿੰਦ ਕਹੇ, ਗੰਢਾ ਅਚਾਰ ਤਾਂ ਵੱਡਾ, ਆਚਰਨ ਸੱਚ ਸੱਚ ਸੁਣਾਈਆ। ਜਿਸ ਖਾਧਾ ਤਿਸ ਲੇਖ ਮੁੱਕਿਆ ਜੀਵਨ ਮਰਨ, 84 ਫਾਂਸੀ ਨਾ ਕੋਈ ਲਟਕਾਈਆ। ਜਿਸਨੇ ਖਾਧਾ 84 ਫਾਂਸੀ ਨਾ ਕੋਈ ਲਟਕਾਈਆ, ਝਗੜਾ ਮੁੱਕਿਆ ਵਰਨ ਵਰਨ, ਜਾਤ ਪਾਤੀ ਨਾ ਵੰਡ ਵੰਡਾਈਆ। ਸੰਸਾਰ ਜਾਤ ਪਾਤੀਆਂ 'ਚ ਵੀ ਪਿਆ ਹੋਇਆ, ਮੋਹ ਮਾਇਆ 'ਚ ਵੀ ਪਿਆ ਹੋਇਆ ਤੇ ਰੱਬ ਦੇ ਚੱਕਰਾਂ 'ਚ ਵੀ ਪਿਆ। ਤੇ ਰੱਬ ਕਹਿੰਦਾ, ਮੈਂ ਕਦੋਂ ਮਿਲਦਾ ਹੁੰਨਾ? ਜਦੋਂ ਅਸੀਂ ਇਹ ਪੰਜਾਂ ਨੂੰ ਪਰੇ ਕਰ ਦਈਏ ਤੇ ਫਿਰ ਜਦ ਉਹਦੇ ਵੱਲ ਹੁੰਨੇ ਆ ਤਾਂ।
ਗੁਰਮੁਖ ਸਾਚੀ ਮੰਜ਼ਲ ਚੜ੍ਹਨ, ਜਿੱਥੇ ਮਿਲੇ ਧੁਰ ਦਰਗਾਹੀਆ। ਗੰਢਾ ਅਚਾਰ ਕਹੇ, ਜੋ ਗੋਬਿੰਦ ਪਿਤਾ ਜੀ ਦਾ ਗੰਢਾ ਅਚਾਰ ਸੀ, ਅਨੰਦਪੁਰ ਦੀ ਨਿਸ਼ਾਨੀ ਰੱਖੀ, ਉਹ ਗੰਢਾ ਅਚਾਰ ਕੀ ਬਿਆਨ ਕਰਦਾ? ਉਹ ਇਹ ਸੋਚਣ ਵਾਲੀ ਗੱਲ ਹੈ, ਗੰਢਾ ਵੀ ਬੋਲਿਆ ਤੇ ਅਚਾਰ ਵੀ ਬੋਲਿਆ। ਸੱਜਣੋ, ਇਹ ਪੇਸ਼ੀਨਗੋਈਆਂ ਹੋਈਆਂ ਸੀ ਭਵਿੱਖਤਾਂ ਵਿੱਚ, ਜਦੋਂ ਆਇਆ ਧਰਤੀ ਵੀ ਬੋਲੇਗੀ, ਬੇਜ਼ੁਬਾਨ ਬੋਲਣਗੇ, ਪੇੜ ਪੌਦੇ ਬੋਲਣਗੇ, ਪੇਸ਼ੀਨਗੋਈਆਂ ਹੋਈਆਂ, ਇਹ ਸਾਰੇ ਬੋਲੇ ਤੇ ਗੰਢਾ ਅਚਾਰ ਵੀ ਬੋਲਿਆ। ਗੰਢਾ ਅਚਾਰ ਕੀ ਕਹਿੰਦਾ? ਗੰਢਾ ਅਚਾਰ ਕਹੇ, ਸਾਡਾ ਮੇਲ ਹੋਇਆ ਨਾਲ ਰੋਟੀ, ਤਿੰਨਾਂ ਮਿਲ ਕੇ ਵਜੀ ਵਧਾਈ ਆ, ਤਿੰਨਾਂ ਦੀ ਮਿਲ ਕੇ ਵਜੀ ਵਧਾਈ ਆ। 23 ਗੁਰਮੁਖਾਂ ਤੇੜ ਬੱਧੀ ਹੋਵੇ ਧੋਤੀ, ਲਾਂਗੜ ਪਿੱਛੇ ਤਾਈਂ ਖਿਚਾਈ ਆ। 23 ਬੀਬੀਆਂ ਹੱਥ ਵਿੱਚ ਫੜੀ ਹੋਵੇ ਸੋਟੀ, ਨੌ ਨੌ ਹੱਥ ਲੰਬਾਈ ਆ। 23 ਗੁਰਮੁਖਾਂ ਪੜ੍ਹਦੇ ਆਉਣਾ ਪੋਥੀ, ਪੁਸਤਕ ਹੱਥ ਵਿੱਚ ਉਠਾਈ ਆ। 23 ਬੀਬੀਆਂ ਗਲ ਵਿੱਚ ਗਾਨੀ ਪਾਉਣੀ, ਮੋਤੀ ਚਿੱਟੇ ਰੰਗ ਨਾਲ ਸੁਹਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣੀ ਕਾਰ ਕਮਾਈ ਆ। ਅੱਗੇ ਲਿਖਤ ਥੋੜ੍ਹੀ ਲੰਬੀ ਹੈ, ਛੱਡਣੀ ਮੈਂ ਆਪ ਨਾਲ ਥੋੜ੍ਹਾ ਮੈਂ ਛੱਡ ਰਿਹਾ। ਗੋਬਿੰਦ ਕਹੇ ਹੁਕਮ ਸੰਦੇਸ਼ਾ ਖਾਸ। ਕਿਹੜਾ ਖਾਸ? ਧੁਰ ਦਾ ਇੱਕ ਜਨਾਈ ਆ, ਪੰਜਾਂ ਦਰਬਾਰਿਆਂ ਸੁਣਨੀ ਗੰਮੀ ਬਾਤ, ਬਾਤਨ ਪੜਦਾ ਆਪ ਖੁਲਾਈ ਆ। ਸਭ ਦੇ ਕੋਲ ਪੰਜ ਪੰਜ ਹੋਵਨ ਕਾਟ, ਜੇਬਾਂ ਵਿੱਚ ਲੁਕਾਈ ਆ। 12:30 ਵਜੇ ਦੇਣੇ 17 ਹਾੜ ਦੀ ਰਾਤ, 17 ਹਾੜ ਦੀ ਰਾਤ ਲੜਾਈ ਪਿੱਛੋਂ ਸਫਾਈ ਦੇ ਕਰਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਮਨਾਈ ਆ। ਸੋ ਹਰ ਸੰਗਤ ਜੀਓ, ਇਹ ਪਰਮੇਸ਼ਰ ਨੇ ਜੋ ਦਾਲ ਰੋਟੀ ਦੀ ਗੱਲ ਕੀਤੀ ਸੀ, ਇਹ ਇਸੇ ਤਰ੍ਹਾਂ ਹੀ ਗੁਰਦਾਸਪੁਰ ਘਰੋਂ ਨਿਕਲਦੇ ਸਮੇਂ ਹੀ ਉਹ ਪਰਮੇਸ਼ਰ ਦੀ ਅਪਰੰਪਾਰ ਕਿਰਪਾ ਹੋਈ। ਕਿਸ ਤਰ੍ਹਾਂ ਹੋਈ? 25 ਜੇਠ ਨੂੰ ਜੋ ਦਾਲ ਰੋਟੀ ਦਾ ਲੇਖ ਆਪ ਜੀ ਨਾਲ ਸਾਂਝਾ ਕੀਤਾ। ਕਿਰਪਾ ਕਰੇ ਸ਼੍ਰੀ ਭਗਵਾਨ, ਭਗਵਾਨ ਆਪਣੀ ਦਇਆ ਕਮਾਈ ਆ। ਬਾਬੂਪੁਰ ਅੱਲੜ ਪਿੰਡੀ ਘਰ ਘਰ ਪਕੇ ਪਕਵਾਨ। ਉਸ ਦਿਨ ਅੱਲੜ ਪਿੰਡੀ ਘਰ ਘਰ ਕੀ ਪਕੇ ਸੀ? ਪਕਵਾਨ। 25 ਜੇਠ ਖੁਸ਼ੀ ਮਨਾਈ ਆ। ਸਾਹਿਬ ਸਤਿਗੁਰ ਪੰਜ ਗੁਰਮੁਖ ਨਾਲ ਲੈ ਕੇ ਮੰਗਣ ਆਏ ਦਾਨ। ਪੰਜ ਗੁਰਮੁਖ ਨਾਲ ਲੈ ਲਏ ਪਰਮੇਸ਼ਰ ਨੇ ਔਰ ਸਾਹਿਬ, ਇਹ ਕੀ ਮੰਗਣ ਆ ਗਏ? ਦਾਨ। ਇੱਕ ਇੱਕ ਫੁਲਕਾ, ਇੱਕ ਇੱਕ ਫੁਲਕਾ ਝੋਲੀ ਦੇਣਾ ਪਾਈ ਆ। ਇੱਕ ਇੱਕ ਫੁਲਕਾ ਮੇਰੀ ਝੋਲੀ ਚ ਪਾਓ, ਅਚਾਰ ਗੰਢਾ ਨਾਲ ਨੂੰ ਦੇਣਾ ਖਾਣ। ਓਦਣ ਭੋਗ ਤਾਂ ਲੱਗੇ ਸੀ ਲੰਗਰ ਨੂੰ, ਤਾਂ ਪਰਮਾਤਮਾ ਨੇ ਕੀ ਕਿਹਾ? ਇੱਕ ਗੰਢਾ ਨਾਲ ਦੇਣਾ ਨੂੰ ਖਾਣ, ਹੋਰ ਵਸਤ ਨਾ ਕੋਈ ਉਠਾਈ ਆ। ਮਿਹਰਬਾਨ ਹੋਏ ਮਿਹਰਬਾਨ, ਮਿਹਰ ਨਜ਼ਰ ਨਾਲ ਤਰਾਈ ਆ। ਜਨ ਭਗਤੋ, ਭਗਵਾਨ ਬਣੇ ਦਰ ਭਿਖਾਰੀ। ਤੁਹਾਡੇ ਦਰ ਦਾ ਭਗਵਾਨ ਕੀ ਬਣੂਗਾ? ਭਿਖਾਰੀ ਬਣਿਆ ਤੁਹਾਡਾ ਭਗਵਾਨ। ਜਨ ਭਗਤੋ ਭਗਵਾਨ ਬਣੇ ਦਰ ਭਿਖਾਰੀ, ਮੰਗਤ ਹੋ ਕੇ ਦਰ ਦਰ ਮੰਗਣ ਆਈਆ, ਦਰ ਦਰ ਮੰਗਣ ਆਈਆ, ਦਰ ਦਰ ਮੰਗਣ ਆਈਆ, ਲੋਕ ਲੱਜਿਆ ਲਾਹ ਕੇ ਸਾਰੀ। ਕੋਈ ਲੋਕ ਲੱਜਿਆ ਨਹੀਂ ਰੱਖੀ ਕਿ ਮੈਂ ਪਰਮੇਸ਼ਰ ਹਾਂ। ਪਰਮਾਤਮਾ ਨੇ ਆਪਣੀ ਕੋਈ ਲੱਜਿਆ ਨਹੀਂ ਰੱਖੀ ਕਿ ਮੈਂ ਭਗਵਾਨ ਹਾਂ। ਤੇ ਉਸ ਦਿਨ ਕੀ ਕੀਤਾ? ਲੋਕ ਲੱਜਿਆ ਲਾਹ ਕੇ ਸਾਰੀ, ਆਪਣੀ ਆਪ ਛੱਡੇ ਵਡਿਆਈਆ। ਆਪਣੀ ਕੋਈ ਵਡਿਆਈ ਨਹੀਂ ਰੱਖੀ ਪਰਮਾਤਮਾ ਨੇ। ਤੁਹਾਡੇ ਗ੍ਰਹਿ ਵੇਖ ਜਾਏ ਬਲਿਹਾਰੀ, ਵਲ ਵਲ ਆਪਣਾ ਆਪ ਕਰਾਈਆ। ਸਭ ਨੇ ਭਿੱਛਿਆ ਪਾਉਣੀ, ਢਹਿ ਕੇ ਚਰਨ ਦੁਆਰੀ, ਧੂੜੀ ਖਾਕ ਰਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਟਿਕਾਈਆ। ਦੋ ਤਿੰਨ ਲਾਈਨਾਂ ਆ। ਭਿੱਛਾ ਮੰਗੇ ਪਰਮ ਪੁਰਖ ਪ੍ਰਭ ਰਾਤੀ। ਰਾਤ ਦਾ ਵੇਲਾ ਸੀ, ਇਹ ਭੀਖ ਕੌਣ ਮੰਗ ਰਿਹਾ ਸੀ? ਤੁਹਾਡਾ ਸਾਹਿਬ ਸੁਲਤਾਨ। ਭਿੱਖਿਆ ਮੰਗੇ ਪਰਮ ਪੁਰਖ ਪ੍ਰਭੂ ਰਾਤੀ, ਦਰ ਦਰ ਅਲਖ ਜਗਾਈਆ। ਮੁਖੋਂ ਕਹੇ, ਤੁਹਾਡਾ ਭਗਵਾਨ ਮੁਖੋਂ ਕੀ ਕਹਿ ਰਿਹਾ? ਸੁਣੋ ਬਚਨ। ਮੁਖੋਂ ਕਹੇ, ਖੈਰ ਪਾਓ ਮੈਂ ਤੁਹਾਡਾ ਸਾਥੀ। ਪਰਮੇਸ਼ਰ ਕਹਿ ਰਿਹਾ ਮੁਖੋਂ, ਖੈਰ ਪਾਓ ਮੈਂ ਤੁਹਾਡਾ ਸਾਥੀ, ਜੁਗ ਜੁਗ ਦਾ ਚੱਲਿਆ ਆਈਆ, ਜੁਗ ਜੁਗ ਦਾ ਚੱਲਿਆ ਆਈਆ, ਅੱਗੇ ਮੁਸ਼ਕਲ ਰਹੇ ਨਾ ਵਾਟੀ, 84 ਪੰਧ ਮੁਕਾਈਆ। ਤੁਸੀਂ ਮੇਰੇ ਤੇ ਮੈਂ ਤੁਹਾਡੀ ਜਾਤੀ। ਪਰਮਾਤਮਾ ਕਹਿ ਰਿਹਾ ਆਪਣੇ ਭਗਤਾਂ ਨੂੰ, ਤੁਸੀਂ ਮੇਰੇ, ਮੈਂ ਤੁਹਾਡਾ ਜਾਤੀ, ਦੂਜਾ ਨਜ਼ਰ ਕੋਈ ਨਾ ਆਈਆ। ਤੁਹਾਨੂੰ ਕੋਈ ਦੂਜਾ ਨਜ਼ਰ ਨਹੀਂ ਆਉਣਾ ਚਾਹੀਦਾ ਤੁਹਾਡਾ ਇੱਕ ਭਗਵਾਨ ਤੋਂ ਬਿਨਾਂ। ਜੋ ਖੈਰ ਪਾਏ, ਉਸ ਦਿਨ ਜੋ ਖੈਰ ਪਾਈ ਸੀ ਗੰਢਾਂ ਦੇ ਅਚਾਰ ਦੀ, ਜੋ ਖੈਰ ਪਾਏ ਸੋ ਹੱਥ ਮਾਰੇ ਉੱਤੇ ਪ੍ਰਭ ਦੀ ਛਾਤੀ। ਪ੍ਰਭ ਦੀ ਛਾਤੀ, ਜਿਹੜਾ ਉਹ ਦਿਨ ਖੈਰ ਪਾਏ ਪ੍ਰਭੂ ਨੂੰ, ਤੇ ਫਿਰ ਹੱਥ ਕਿੱਥੇ ਮਾਰੇ? ਫਿਰ ਸੁਣੋ, ਜੋ ਖੈਰ ਪਾਏ ਸੋ ਹੱਥ ਮਾਰੇ ਉੱਤੇ ਪ੍ਰਭ ਦੀ ਛਾਤੀ, ਉਂਗਲਾਂ ਪੰਜ ਛੁਹਾਈਆ, ਇਹ ਅਚਰਜ ਖੇਲ ਤਮਾਸ਼ੀ ਹਰ ਕਰਤਾ ਆਪ ਕਰਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਸਰਬ ਆਤਮਾ ਦਾ ਪਰਮਾਤਮਾ ਆਪ ਆਪਣੀ ਇਹ ਗੱਲ ਕਰ ਰਿਹਾ, ਕਰੇ ਖੇਲ ਸਾਚਾ ਹਰ, ਇਹ ਖੇਲ ਵੀ ਪਰਮਾਤਮਾ ਆਪ ਕਰ ਰਿਹਾ। ਕੌਣ? ਨਿਹਕਲੰਕ ਨਾਰਾਇਣ ਨਰ, ਨਿਹਕਲੰਕ ਜਿਸ ਨੂੰ ਕੋਈ ਕਲੰਕ ਨਹੀਂ, ਉਸ ਨੂੰ ਕੋਈ ਕਲੰਕ ਨਹੀਂ ਹੈ ਪਰਮਾਤਮਾ ਨੂੰ। ਨਿਹਕਲੰਕ ਨਾਰਾਇਣ ਨਰ, ਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਰਾਜਿਆਂ ਦਾ ਰਾਜਾ ਸ਼ੇਰ ਸਿੰਘ, ਉਹ ਸਮਰੱਥ ਤਾਕਤ ਆ, ਉਹ ਪਾਵਰ ਆ, ਉਹੀ ਅੱਲਾ, ਉਹੀ ਗੌਡ ਆ, ਉਹੀ ਸੰਸਾਰ ਜਿਸ ਨੂੰ ਅਲੱਗ-ਅਲੱਗ ਨਾਮਾਂ ਤੋਂ ਯਾਦ ਕਰਦਾ, ਉਹ ਨਿਹਕਲੰਕ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੱਚ ਸੱਚ ਦਾ ਬਣ ਕੇ ਸਾਕੀ, ਸੱਜਣ ਧੁਰ ਦਾ ਇੱਕ ਅਖਵਾਈਆ। ਸੱਜਣ ਦੋ ਚਾਰ ਨਹੀਂ ਹੈ ਸੱਜਣੋ, ਸੱਜਣ ਇੱਕ ਹੈ, ਉਹ ਪਰਮੇਸ਼ਰ ਆ। ਸੋ ਮੇਰੀਓ ਭੈਣੋ, ਬਾਹਰ ਤੋਂ ਆਏ ਜੇ, ਇਹ ਦਾਸ ਇੱਥੇ ਹੀ ਸਮਾਪਤੀ ਕਰੇਗਾ। ਬਟ ਸਮਾਪਤੀ ਕਰਨ ਤੋਂ ਪਹਿਲਾਂ ਪਿੱਛੇ ਜਿੰਨੇ ਸ਼ਬਦ ਆਏ, ਉਹ ਆਤਮਾ ਤੇ ਪਰਮਾਤਮਾ ਦਾ ਮੇਲ ਕਰਨ ਦੇ ਸ਼ਬਦ ਸੀ। ਜੇ ਸੀਤਾ ਰਾਮ ਸੀ, ਸੀਤਾ ਆਤਮਾ ਸੀ, ਰਾਮ ਨਿਰਗੁਣ ਪਰਮਾਤਮਾ, ਆਤਮਾ ਵੀ ਨਿਰਗੁਣ ਤੇ ਪਰਮਾਤਮਾ ਵੀ ਨਿਰਗੁਣ। ਇਹ ਸੀਤਾ, ਇਹ ਰਾਮ, ਇਹ ਰਾਧਾ, ਇਹ ਕ੍ਰਿਸ਼ਨ। ਰਾਧਾ ਆਤਮਾ, ਕ੍ਰਿਸ਼ਨ ਤੁਹਾਡਾ ਭਗਵਾਨ। ਰਾਮ ਵੀ ਉਹੀ ਸੀ, ਕ੍ਰਿਸ਼ਨ ਵੀ ਉਹੀ ਸੀ। ਅੱਲਾ ਹੂ ਅੰਨਾ ਹੂ, ਅੱਲਾ ਉਹ ਪਰਮਾਤਮਾ, ਅੰਨਾ ਸਾਡੀ ਆਤਮਾ। ਇਸੇ ਤਰ੍ਹਾਂ ਹੀ ਤੁਹਾਨੂੰ ਸਤਨਾਮ ਦਾ ਨਾਮ ਦਿੱਤਾ। ਸੱਤ ਧਾਰਾਂ ਪਰਮੇਸ਼ਰ ਦੀਆਂ, ਆਦਿ ਨਿਰੰਜਨ, ਪੁਰਖ ਨਿਰੰਜਨ, ਅਵਿਨਾਸ਼ੀ ਕਰਤਾ ਪਾਰਬ੍ਰਹਮ, ਸੱਤ ਧਾਰਾਂ ਪਰਮੇਸ਼ਰ ਦੀਆਂ। ਇਹ ਕਹਾਣੀ ਬਹੁਤ ਲੰਬੀ ਹੋ ਜਾਣੀ। ਗੋਬਿੰਦ ਪਿਤਾ ਏ, ਪਿਛਲੇ ਨਾਮ ਦਾ ਸਹਾਰਾ ਨਹੀਂ ਲਿਆ। ਕੀ ਕਹਿ ਤਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੀ ਫਤਿਹ ਕੀਤੀ, ਜੈ ਕੀਤੀ, ਉਸਤਤ ਕੀਤੀ ਅਕਾਲ ਪੁਰਖ ਦੀ। ਇਹ ਜੈਕਾਰਾ ਇੰਨਾ ਸਿੰਪਲ ਤੇ ਨਾਰਮਲ ਆ, ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹਨੂੰ ਜ਼ਰੂਰ ਲਾ ਲਿਓ, ਚਾਹੇ ਇੱਕ ਵਾਰ ਲਾ ਲਿਓ, ਚਾਹੇ ਦੋ ਵਾਰ ਲਾ ਲਿਓ, ਚਾਹੇ ਪੰਜ ਵਾਰ ਲਾ ਲਿਓ। ਇਹ ਗੱਲ ਜ਼ਰੂਰ ਕਹਿਓ, ਪ੍ਰਭੂ ਜੇ ਤੂੰ ਇਹਨਾਂ ਦੇ ਘਰ ਆਇਆ ਤੇ ਸਾਨੂੰ ਵੀ ਇੱਕ ਵਾਰ ਤੂੰ ਮਿਲ ਲੈ। ਇਹ ਉਹ ਫੋਨ ਨੰਬਰ ਆ, ਇਹ ਉਹ ਘੰਟੀ ਆ, ਇਹ ਉਹ ਰਿੰਗ ਆ, ਇਹ ਉਹ ਚਿੱਠੀ ਆ ਪ੍ਰਭੂ ਨੂੰ ਮਿਲਣ ਦੀ, ਜਿਹਨੇ ਇਹ ਚਿੱਠੀ ਪਾ ਦਿੱਤੀ, ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਤੇ ਸੱਜਣੋ, ਮੈਂ ਦਾਅਵੇ ਨਾਲ ਕਹਿਣਾ ਇਸ ਸਟੇਜ ਤੇ, ਗ੍ਰੰਥਾਂ 'ਚ ਲਿਖਤਾਂ ਭਰੀਆਂ, ਪਰਮਾਤਮਾ ਨੇ ਕਿਹਾ, ਜਿਹਨੇ ਸੋਹੰਗ ਦੀ ਗਾ ਲਈ ਤੁਕ ਤੁਰੰਤ ਆਪਣੇ ਨਾਲ ਮਿਲਾਈ ਆ, ਮੈਂ ਤੁਰੰਤ ਤੁਹਾਨੂੰ ਆਪਣੇ ਨਾਲ ਮਿਲਾ ਲਾਂਗਾ। ਸੋ ਮਾਫੀ ਚਾਹਾਂਗਾ। ਆਓ, ਇਹ ਸ਼ਬਦ ਜੈਕਾਰਾ ਜੋ ਦਿੱਤਾ ਹੈ ਪਰਮਾਤਮਾ ਨੇ, ਆਓ ਆਪਾਂ ਸਾਰੇ ਇੱਕ ਵਾਰ ਗੂੰਜ ਕੇ ਪੰਜ ਵਾਰ ਉੱਚੀ ਆਵਾਜ਼ ਦੇ ਵਿੱਚ ਲਾਓ ਤੇ ਪਰਮਾਤਮਾ ਨੂੰ ਕਹੀਏ, ਪਰਮਾਤਮਾ ਤੂੰ ਮੇਰਾ ਤੇ ਮੈਂ ਤੇਰਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਵੀਰ ਦਾ, ਬਹੁਤ ਸੋਹਣਾ ਲੈ ਕੇ ਸਾਂਝਾ ਕੀਤਾ। ਹੁਣ ਵੀਰ ਦਰਸ਼ਨ ਸਿੰਘ ਜੀ, 15 ਕੁ ਮਿੰਟ ਵਾਸਤੇ।